ਅਗਰ ਤੁਸੀਂ ਚਾਹੁੰਦੇ ਆ ਤੁਸੀਂ ਪਰਮਾਨੈਂਟ ਹੀਲ ਹੋ ਜਾਓ, ਹਮੇਸ਼ਾ ਲਈ ਚੰਗੇ ਹੋ ਜਾਓ, ਤਾਂ ਤੁਹਾਨੂੰ ਉਹ ਚੰਗਿਆਈ ਵਾਲੇ ਵਚਨ ਜਿਹੜੇ ਪਵਿੱਤਰ ਬਾਈਬਲ ਦੇ ਵਿੱਚ ਦਰਜ ਆ, ਤੁਹਾਨੂੰ ਹਮੇਸ਼ਾ ਲਈ ਆਪਣੇ ਅੰਦਰ ਰੱਖਣੇ ਪੈਣਗੇ। ਜਦ ਤੱਕ ਸ਼ਿਫਾ ਵਾਲੇ ਵਚਨ ਤੁਹਾਡੇ ਅੰਦਰ ਰਹਿਣਗੇ, ਸ਼ਿਫਾ ਤੁਹਾਡੇ ਅੰਦਰ ਰਹੇਗੀ। ਜੇ ਇਸ ਦਿਨ ਸ਼ਿਫਾ ਵਾਲਾ ਵਚਨ ਤੁਹਾਡੇ ਅੰਦਰੋਂ ਨਿਕਲ ਗਿਆ, ਸਮਝ ਲਓ ਸ਼ਿਫਾ ਨਾਲ ਹੀ ਨਿਕਲ ਗਈ ਹੈ। ਅਗਰ ਤੁਸੀਂ ਚਾਹੁੰਦੇ ਬਰਕਤ ਤੁਹਾਡੇ ਅੰਦਰ ਰਹੇ, ਜਦ ਤੱਕ ਤੁਹਾਡੇ ਅੰਦਰ ਬਰਕਤ ਵਾਲਾ ਵਚਨ ਰਹੇਗਾ, ਪਰਮੇਸ਼ਵਰ ਦੇ ਬਰਕਤ ਵਾਲੇ ਵਾਅਦੇ ਰਹਿਣਗੇ, ਬਰਕਤ ਲੈਣ ਦੇ ਤਰੀਕਿਆਂ ਵਾਲਾ ਵਚਨ ਤੁਹਾਡੇ ਜੀਵਨ ਦੇ ਵਿੱਚ ਐਕਟਿਵ ਹੋਏਗਾ, ਬਰਕਤ ਤੁਹਾਡੇ ਜੀਵਨ ਦੇ ਵਿੱਚ ਹੋਏਗੀ। ਜਿੱਦਣ ਤੁਸੀਂ ਉਸ ਵਚਨ ਨੂੰ ਆਪਣੇ ਹਿਰਦੇ ਚੋਂ ਕੱਢਿਆ, ਸਮਝ ਲਓ ਤੁਸੀਂ ਆਪਣੇ ਜੀਵਨ ਚੋਂ ਬਰਕਤ ਨੂੰ ਕੱਢ ਦਿੱਤਾ। ਅਗਰ ਤੁਸੀਂ ਚਾਹੁੰਦੇ ਹੋ ਤੁਸੀਂ ਦੁਸ਼ਟ ਤੋਂ ਆਜ਼ਾਦ ਹੋ ਜਾਓ, ਈਵਲ ਪਲੈਨਿੰਗਸ ਤੋਂ ਤੁਸੀਂ ਬਾਹਰ ਆ ਜਾਓ, ਦੁਸ਼ਟ ਦੀਆਂ ਚਾਲਾਂ ਤੋਂ ਤੁਸੀਂ ਬਾਹਰ ਆ ਜਾਓ, ਉਦੋਂ ਤੱਕ ਤੁਹਾਡੀ ਆਜ਼ਾਦੀ ਆ ਜਦੋਂ ਤੱਕ ਤੁਹਾਡੇ ਅੰਦਰ ਪਰਮੇਸ਼ਵਰ ਦਾ ਵਚਨ ਆ। ਜਦੋਂ ਤੁਸੀਂ ਪਰਮੇਸ਼ਵਰ ਦੇ ਵਚਨ ਨੂੰ ਕੱਢ ਦਿੱਤਾ, ਤੁਸੀਂ ਗੁਲਾਮੀ ਦੀਆਂ ਬੇੜੀਆਂ ਦੇ ਵਿੱਚ ਜਕੜੇ ਜਾਓਗੇ। ਜਿੰਨਾ ਜਿੰਦੇ ਰਹਿਣ ਦੇ ਲਈ ਸਾਹਾਂ ਦੀ ਜ਼ਰੂਰਤ ਆ, ਇੰਨਾ ਹੀ ਆਤਮਾ ਨੂੰ ਜਿਉਂਦਿਆਂ ਰੱਖਣ ਦੇ ਲਈ ਪਰਮੇਸ਼ਵਰ ਦੇ ਵਚਨ ਦੀ ਜ਼ਰੂਰਤ ਹੈ। ਇੱਕ ਆਤਮਾ ਆ ਜਿਹੜਾ ਜਿਸਮ ਨੂੰ ਲਈ ਫਿਰਦਾ ਆ। ਕਦੀ ਕੋਈ ਏਦਾਂ ਦਾ ਜਿਸਮ ਦੇਖਿਆ ਜਿਹਦੇ ਅੰਦਰ ਆਤਮਾ ਨਾ ਹੋਏ? ਜਿਸ ਦਿਨ ਆਤਮਾ ਜਿਸਮ ਨੂੰ ਛੱਡ ਕੇ ਚਲਿਆ ਜਾਂਦਾ ਆ, ਉਸ ਦਿਨ ਤੁਸੀਂ ਉਸ ਜਿਸਮ ਦੇ ਉੱਤੇ ਚਿੱਟੇ ਰੰਗ ਦਾ ਕੱਪੜਾ ਪਾ ਦਿਓ, ਕਾਲੇ ਰੰਗ ਦਾ ਕੱਪੜਾ ਪਾ ਦਿਓ, ਉਹ ਹਿੱਲਦਾ ਜੁੱਲਦਾ ਨਹੀਂ ਆ। ਇੱਕ ਆਤਮਾ ਆ ਜਿਹੜਾ ਜਿਸਮ ਨੂੰ ਲਈ ਫਿਰਦਾ ਆ, ਪਰ ਅਸੀਂ ਖਵਾਉਂਦੇ ਕਿਹਨੂੰ ਆ? ਜਿਸਮ ਨੂੰ। ਪਰ ਜਿਸਮ ਨੂੰ ਚੱਕ ਕੇ ਤੁਰਦਾ ਕੌਣ ਆ? ਆਤਮਾ। ਤੇ ਜੇ ਆਤਮਾ ਭੁੱਖਾ ਹੋਊਗਾ, ਜਿਹੜੀ ਚੀਜ਼ ਭੁੱਖੀ ਆ, ਜਿਹੜਾ ਭੁੱਖਾ ਆ, ਉਹ ਬੋਝ ਚੱਕ ਸਕਦਾ? ਤੇ ਜੇ ਤੁਸੀਂ ਚਾਹੁੰਦੇ ਆ ਕਿ ਤੁਹਾਡੇ ਬੋਝ ਜਿਹੜੇ ਆ ਉਹ ਤੁਹਾਨੂੰ ਭਾਰੇ ਨਾ ਲੱਗਣ, ਹੌਲੇ ਲੱਗਣ, ਤੁਸੀਂ ਉਹਨਾਂ ਤੋਂ ਮੁਕਤ ਹੋ ਜਾਓ, ਤੁਹਾਨੂੰ ਜ਼ਰੂਰਤ ਆ ਆਪਣੇ ਆਤਮਾ ਨੂੰ ਖੁਰਾਕ ਦਿਓ। ਔਰ ਆਤਮਾ ਦੀ ਖੁਰਾਕ ਆ ਪਰਮੇਸ਼ਵਰ ਦਾ ਖਾਲਸ ਅਤੇ ਨਿਰੋਲ ਵਚਨ। ਹਾਲੇਲੂਇਆ। ਸੋ ਅੱਗੇ ਤੋਂ ਕਦੀ ਵੀ ਏਦਾਂ ਨਾ ਹੋਏ ਕਿ ਪੁੱਛਿਆ ਜਾਏ ਪਿਛਲੇ ਸੰਡੇ, ਪਿਛਲੇ ਹਫਤੇ ਕੀ ਪ੍ਰਚਾਰ ਕੀਤਾ ਗਿਆ ਸੀ, ਤੇ ਤੁਸੀਂ ਕੰਨਾਂ ਤੇ ਖਾਜ ਕਰਦੇ ਦੋ ਚਾਰ ਹੱਥ ਖੜੇ ਹੋਣ। ਤੇ ਕਿਤੇ ਇਸ ਕੁੰਡੀ ਵਿੱਚ ਵੀ ਨਾ ਫਸ ਜਾਇਓ ਵੀ ਹੱਥ ਖੜੇ ਕਰ ਦਈਏ, ਮਾਈਕ ਦੇ ਕੇ ਸੰਗਤ ਵਿੱਚ ਭੇਜਿਆ ਕਰਨਾ ਪੁੱਛਣ ਦੇ ਲਈ। ਇਹ ਨਹੀਂ ਵੀ ਓਦਾਂ ਹੀ ਹੱਥ ਚੱਕਦੇ ਵੀ ਚੱਲ ਕੋਈ ਨਹੀਂ ਫੋਟੋ ਬਣ ਜੂ ਵੀ ਆਹੋ ਸਾਨੂੰ ਪਤਾ ਆ।
ਇੱਥੇ 7 ਮਾਈਕ ਸੰਗਤ ਦੇ ਵਿੱਚ ਛੱਡੇ ਜਾਣਗੇ ਚੈੱਕ ਕਰਨ ਦੇ ਲਈ। ਔਰ ਏਦਾਂ ਤੁਹਾਡੇ ਅੰਦਰ ਵਚਨ ਹੋਊਗਾ ਨਾ, ਤੁਸੀਂ ਚੁੱਪ ਰਹੋਗੇ, ਵਚਨ ਬੋਲੂਗਾ ਤੁਹਾਡੇ ਅੰਦਰੋਂ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਤੁਸੀਂ ਖੋਜੇਵਾਲ ਚਰਚ ਦੀ ਕਲੀਸਿਆ ਦੇ ਮੈਂਬਰ ਆ, ਤੁਸੀਂ the open door church Jesus healing ministry Khojewal ਚ ਆਏ ਆ, ਖਾਲਾ ਜੀ ਦੇ ਵਾੜੇ 'ਚ ਨਹੀਂ ਬੈਠੇ। ਖਾਲਾ ਜੀ ਦਾ ਵਾੜਾ ਪਤਾ ਕੀ ਹੁੰਦਾ? ਤੁਸੀਂ ਮਾਸੀ ਦੇ ਘਰੇ ਵਿਹੜੇ 'ਚ ਨਹੀਂ ਬੈਠੇ, ਤੁਸੀਂ ਪਰਮੇਸ਼ਵਰ ਦੀ ਹਜ਼ੂਰੀ 'ਚ ਬੈਠੇ ਆ। ਔਰ ਇੱਥੇ ਤਾਂ ਤੁਸੀਂ ਬੋਲੋਗੇ, ਜੇ ਤੁਸੀਂ ਨਾ ਬੋਲੇ ਤਾਂ ਵਚਨ ਦੇ ਵਿੱਚ ਲਿਖਿਆ, ਕਹਿੰਦਾ ਜੇ ਮਨੁੱਖ ਚੁੱਪ ਕਰਨਗੇ ਤੇ ਪੱਥਰ ਚਿੱਲਾ ਉੱਠਣਗੇ। ਤੇ ਹੁਣ ਤੁਸੀਂ ਦੇਖ ਲਓ ਵੀ ਤੁਸੀਂ ਪੱਥਰਾਂ ਨਾਲੋਂ ਵੀ ਹੇਠਾਂ ਦਾ ਥਾਂ ਲੈਣਾ ਆ ਜਾਂ ਤੁਸੀਂ ਹੀ ਪਰਮੇਸ਼ਵਰ ਦੀ ਮਹਿਮਾ ਕਰਨੀ ਹੈ। ਅਗਰ ਤੁਸੀਂ ਪਰਮੇਸ਼ਵਰ ਦੀ ਮਹਿਮਾ ਕਰੋਗੇ, ਪਰਮੇਸ਼ਵਰ ਦੀ ਮਹਿਮਾ ਨੂੰ ਆਪਣੇ ਜੀਵਨ ਦੇ ਵਿੱਚ ਪੂਰਾ ਹੁੰਦਾ ਵੇਖੋਗੇ। ਹਾਲੇਲੂਇਆ। ਅੱਜ ਤੋਂ ਵਚਨ ਪੜ੍ਹਨਾ ਸ਼ੁਰੂ ਕਰੋ, ਵਚਨ ਸੁਣਨਾ ਸ਼ੁਰੂ ਕਰੋ ਔਰ ਵਚਨ ਨੂੰ ਯਾਦ ਰੱਖਣਾ ਸ਼ੁਰੂ ਕਰੋ। ਘਰਾਂ ਦੇ ਵਿੱਚ ਜਾ ਕੇ ਮੋਟਾ-ਮੋਟਾ ਝਾਤ ਮਾਰਿਆ ਕਰੋ ਵੀ ਕਿਹੜੀਆਂ ਆਇਤਾਂ ਸੀਗੀਆਂ ਉਹ ਜਿਹੜੀਆਂ ਸੰਡੇ ਪਰਮੇਸ਼ਵਰ ਦੇ ਵਚਨ ਦੇ ਵਿੱਚੋਂ ਸੀ, ਕੀ ਸਾਨੂੰ ਸਿਖਾਇਆ ਗਿਆ ਸੀ। ਕੰਮ ਕਰਦਿਆਂ ਆਪਣਾ IQ test ਕਰਿਆ ਕਰੋ ਵੀ ਕਿੰਨਾ ਕੁ ਮੇਰਾ ਦਿਮਾਗ ਕੰਮ ਕਰਦਾ, ਮੈਨੂੰ ਕਿੰਨੇ ਕੁ ਪਰਸੈਂਟ ਯਾਦ ਆ ਵੀ ਉੱਥੇ ਕੀ ਮੈਨੂੰ ਸੁਣਾਇਆ ਗਿਆ ਸੀ। ਕੰਮ ਕਰਦਿਆਂ ਕਰਦਿਆਂ ਕੋਸ਼ਿਸ਼ ਕਰਿਆ ਕਰੋ ਕਿ ਮੈਨੂੰ ਕੋਈ 3 ਗਵਾਹੀਆਂ ਫਟਾਫਟ, ਮੈਨੂੰ 3 ਗਵਾਹੀਆਂ ਕਿਹੜੀਆਂ ਕਿਹੜੀਆਂ ਯਾਦ ਆਏ ਸੰਡੇ ਦੀਆਂ, ਚੈੱਕ ਕਰਿਆ ਕਰੋ। ਜਦੋਂ ਤੁਸੀਂ ਇਦਾਂ ਚੈੱਕ ਕਰਨਾ ਸ਼ੁਰੂ ਕਰਨਾ, ਤੁਹਾਡੀ ਮੈਮਰੀ ਜਿਹੜੀ ਉਹ ਵਧਣ ਲੱਗ ਜਾਣੀ ਆ। ਤੁਹਾਡੀ ਯਾਦਾਸ਼ਤ ਸ਼ਕਤੀ ਜਿਹਨੂੰ ਤੁਸੀਂ ਕਹਿੰਦੇ ਵੀ ਹੈ ਨਹੀਂ ਗੀ, ਉਹ ਇਹੋ ਜਿਹੀ ਹੋ ਜਾਊਗੀ ਖਾਨਦਾਨ ਪੂਰੇ ਦੇ ਜਨਮ ਤਰੀਕਾਂ ਵੀ ਚੇਤੇ ਰੱਖੋਗੇ ਤੁਸੀਂ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਸਭ ਕੁਝ ਯਾਦ ਰਹੂਗਾ ਤੁਹਾਨੂੰ। ਹਾਲੇਲੂਇਆ। ਕਿੰਨਿਆਂ ਨੂੰ ਯਾਦ ਆ ਪਿਛਲੀ ਵਾਰੀ ਦਰੀਆਂ ਦੀ ਅਨਾਉਂਸਮੈਂਟ ਹੋਈ ਸੀ? Thank you so much. ਲੈ ਕਿੰਨਿਆਂ ਨੇ ਲਈਆਂ? ਜੱਗ ਵਿੱਚ ਵਿਰਲੇ ਵਿਰਲੇ ਤੇਰੇ ਨਾਮ ਦੇ ਵਪਾਰੀ, ਤੇ ਬਾਕੀਆਂ ਦੀ ਮੱਤ ਸ਼ੈਤਾਨ ਨੇ ਮਾਰੀ। ਯਾਦ ਰੱਖਿਆ ਕਰੋ, ਨਹੀਂ ਤਾਂ ਇੱਥੇ ਮੈਮਰੀ ਕਾਰਡ ਬੁੱਕ ਸ਼ਾਪ ਵਾਲਿਆਂ ਨੂੰ ਕਹਿਣਾ ਬਈ ਇੱਥੇ ਰਿਕਾਰਡਿੰਗ ਲਾ ਦਿਆ ਕਰੋ, ਜਾਣ ਲੱਗਿਆਂ ਨੂੰ ਉਹਨਾਂ ਨੂੰ ਇੱਕ ਇੱਕ ਮੈਮਰੀ ਕਾਰਡ ਦਿਆ ਕਰੋ। ਤੁਹਾਨੂੰ WhatsApp check ਕਰਨਾ ਕਦੀ ਨਹੀਂ ਭੁੱਲਦਾ, Facebook ਤੇ ਫੋਟੋ ਪਾ ਕੇ ਉਹਦੇ ਲਾਈਕਸ ਚੈੱਕ ਕਰਨੇ ਕਦੀ ਨਹੀਂ ਭੁੱਲਦੇ, Instagram ਦੇ ਅਪਡੇਟਸ ਦੇਖਣੇ ਕਦੀ ਨਹੀਂ ਭੁੱਲਦੇ, YouTube ਤੇ ਜਾ ਕੇ ਖਬਰਾਂ ਦੇਖਣੀਆਂ ਕਦੀ ਨਹੀਂ ਭੁੱਲਦੀਆਂ। ਸਿਰਫ ਭੁੱਲਦੀਆਂ ਚਰਚ ਦੇ ਵਿੱਚ ਕੀਤੀਆਂ ਹੋਈਆਂ ਗੱਲਾਂ।
ਪੇਟੀਆਂ ਕਿੰਨਿਆਂ ਕਿੰਨੇ ਲੈ ਲਈਆਂ? ਦੇਖ ਲਓ, ਜਿੱਡੇ ਨਾਪ ਦੀਆਂ ਪੇਟੀਆਂ ਲੈਣੀਆਂ, ਭਰ ਭਰ ਕੇ ਬਰਕਤਾਂ ਮਿਲਣੀਆਂ। ਤਾਂ ਸੈਕਿੰਡ ਟਾਈਮ ਤੁਹਾਨੂੰ ਰਿਮਾਈਂਡ ਕਰਾ ਦਿੱਤਾ ਗਿਆ। ਹੁਣ ਮੈਂ ਪ੍ਰਾਰਥਨਾ ਕਰਦੀ ਹਾਂ ਪ੍ਰਭੂ ਦਾ ਆਤਮਾ ਰੋਜ਼ ਤੁਹਾਨੂੰ ਯਾਦ ਕਰਾਏ ਜਦ ਤੱਕ ਤੁਸੀਂ ਕੰਮ ਪੂਰਾ ਨਾ ਕਰ ਲਵੋ ਪ੍ਰਭੂ ਯਿਸੂ ਮਸੀਹ ਦੇ ਨਾਮ 'ਚ। ਆਮੇਨ। ਸੋ ਇੰਤਜ਼ਾਮੀ ਪਰਮੇਸ਼ਵਰ ਆ, ਉਹਨੇ ਤੁਹਾਡੇ ਲਈ ਇੰਤਜ਼ਾਮ ਆਲਰੇਡੀ ਕੀਤੇ ਹੋਏ। ਬਸ ਤੁਸੀਂ ਯਾਦ ਰੱਖਣਾ ਔਰ ਕਹਿਣਾ ਕਿ ਪ੍ਰਭੂ ਮੈਂ ਚਾਹੁੰਦਾ ਆ ਮੈਂ ਕਰਾਂ, ਔਰ ਤੁਹਾਡੇ ਵਚਨ ਵਿੱਚ ਲਿਖਿਆ ਕਿ ਮੈਂ ਬੀਜਣ ਵਾਲੇ ਨੂੰ ਬੀਜ ਦਿਆਂਗਾ। ਹਾਲੇਲੂਇਆ। ਸੋ ਅੱਜ ਆਪਾਂ ਵਚਨ ਦੇ ਵਿੱਚੋਂ ਸਿੱਖਣਾ ਹੀਲਿੰਗ ਦੇ ਬਾਰੇ ਵਿੱਚ, ਸ਼ਿਫਾ ਦੇ ਬਾਰੇ ਦੇ ਵਿੱਚ। ਆਓ ਆਪਾਂ ਦੇਖਦੇ ਹਾਂ ਕੂਚ ਦੀ ਕਿਤਾਬ, ਉਹਦਾ 15 ਨੰਬਰ ਅਧਿਆਇ, ਉਹਦੀ 26 ਨੰਬਰ ਪੰਕਤੀ ਦੇ ਵਿੱਚ ਇੱਥੇ ਲਿਖਿਆ, ਔਰ ਉਸਨੇ ਆਖਿਆ, ਜੇ ਤੁਸੀਂ ਰੀਝ ਨਾਲ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਸੁਣੋਗੇ ਔਰ ਜਿਹੜਾ ਉਸ ਦੀਆਂ ਅੱਖਾਂ ਵਿੱਚ ਭਲਾ ਹੈ ਤੁਸੀਂ ਉਹ ਕਰੋਗੇ ਔਰ ਉਸ ਦੇ ਹੁਕਮਾਂ ਉੱਤੇ ਕੰਨ ਲਾਓਗੇ ਔਰ ਉਸ ਦੀਆਂ ਸਾਰੀਆਂ ਵਿਧੀਆਂ ਨੂੰ ਮੰਨੋਗੇ, ਤਾਂ ਜਿਹੜੀਆਂ ਬਿਮਾਰੀਆਂ ਮੈਂ ਮਿਸਰੀਆਂ ਉੱਤੇ ਪਾਈਆਂ ਹਨ ਤੁਹਾਡੇ ਉੱਤੇ ਨਹੀਂ ਪਾਵਾਂਗਾ, ਕਿਉਂ ਜੋ ਮੈਂ ਯਹੋਵਾ ਤੁਹਾਨੂੰ ਨਰੋਇਆ ਕਰਨ ਵਾਲਾ ਹਾਂ। ਆਮੀਨ। ਹਾਲੇਲੂਇਆ। ਇੱਥੇ ਲਿਖਿਆ ਆ, ਜੇ ਤੁਸੀਂ ਰੀਝ ਨਾਲ, ਬੱਦੋ ਰੁੱਤੀ ਨਹੀਂ, ਨਾ ਚਾਹੁੰਦਿਆਂ ਹੋਇਆਂ ਨਹੀਂ, ਰੀਝ ਨਾਲ ਆਪਣੇ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣੋਗੇ। ਇਹ ਨਹੀਂ ਕਿ ਮੇਰਾ ਦਿਲ ਤੇ ਨਹੀਂ ਕਰਦਾ ਵਚਨ ਸੁਣਨ ਨੂੰ, ਪਰ ਇਹਨਾਂ ਨੇ ਕਿਹਾ ਵਚਨ 'ਚ ਕੋਈ ਉੱਠੇ ਨਾ, ਵਚਨ 'ਚ ਕਿਸੇ ਨੇ ਬਾਹਰ ਨਹੀਂ ਜਾਣਾ, ਬਹਿਣਾ ਹੀ ਪੈਣਾ ਆ, ਕੰਨਾਂ 'ਚ ਈਅਰਬਡਸ ਲਾਏ ਹੋਣ, ਕੁਛ ਹੋਰ ਸੁਣ ਰਹੇ ਹੋਣ ਬਲੂਟੁੱਥ ਲਾ ਕੇ, ਤੇ ਦੇਖਣ ਨੂੰ ਲੱਗੇ ਕਿ ਬੜਾ ਵਚਨ ਬੰਦਾ ਤੇ ਭਗਤ ਹੀ ਬਹੁਤ ਆ, ਜਾਂ ਅੱਖਾਂ ਬੰਦ ਕਰਕੇ ਉਹ ਘਰੇ ਕਿਸੇ ਹੋਰ ਚੀਜ਼ ਦੀ ਮੈਡੀਟੇਸ਼ਨ 'ਚ ਲੱਗਾ ਹੋਇਆ ਹੋਵੇ। ਕਹਿੰਦਾ ਜੇ ਤੁਸੀਂ ਰੀਝ ਨਾਲ, ਕਿ ਕੋਈ ਵਰਡ ਸਕਿਪ ਨਾ ਹੋ ਜੇ, ਪਰਮੇਸ਼ਵਰ ਦਾ ਆਤਮਾ ਮੇਰੇ ਨਾਲ ਗੱਲ ਕਰ ਰਿਹਾ, ਪ੍ਰੋਪਰ ਧਿਆਨ ਲਗਾ ਕੇ, ਕੰਸੰਟਰੇਟ ਕਰਕੇ, ਪ੍ਰੋਪਰ ਤਰੀਕੇ ਨਾਲ, ਪੂਰੀ ਚੰਗੀ ਤਰ੍ਹਾਂ ਆਪਣੇ ਮਨ ਨੂੰ ਇਕਾਗਰ ਕਰਕੇ, ਰੀਝ ਨਾਲ ਕਿ ਮੈਂ ਸੁਣਨਾ ਆ ਅੱਜ ਪਰਮੇਸ਼ਵਰ ਦਾ ਵਚਨ ਮੈਨੂੰ ਕੀ ਕਹਿੰਦਾ ਆ, ਮੇਰੇ ਨਾਲ ਕੀ ਗੱਲਾਂ ਕਰਦਾ ਆ। ਪਹਿਲਾਂ ਹੀ ਵਚਨ ਤੋਂ ਏਦਾਂ ਹਿਰਦੇ ਨੂੰ ਤਿਆਰ ਕਰਨਾ, ਪ੍ਰਭੂ ਅੱਜ ਦੇ ਵਚਨ 'ਚ ਤੁਸੀਂ ਮੇਰੇ ਨਾਲ ਗੱਲ ਕਰਨੀ ਆ, ਅੱਜ ਜੋ ਵੀ ਵਚਨ ਹੋਣਾ ਮੈਨੂੰ ਪਤਾ ਉਹ ਮੇਰੇ ਲਈ ਹੋਣਾ ਆ, ਮੈਂ ਤਿਆਰ ਆ ਪ੍ਰਭੂ, ਵਚਨ ਰਾਹੀਂ ਗੱਲ ਕਰੋ, ਮੇਰੇ ਨਾਲ ਗੱਲ ਕਰੋ, ਮੈਂ ਇੱਥੇ ਤੁਹਾਨੂੰ ਸੁਣਨ ਲਈ ਬੈਠਾ ਆ। ਰੀਝ ਹੋਵੇ ਘਰੋਂ ਹੀ ਤੁਸੀਂ ਇੰਨੇ ਰੀਝਵਾਨ ਹੋਵੋ ਕਿ ਜਾਣਾ ਆ, ਅੱਜ ਵਚਨ ਦੇ ਰਾਹੀਂ ਪਰਮੇਸ਼ਵਰ ਨੇ ਮੇਰੇ ਨਾਲ ਗੱਲਾਂ ਕਰਨੀਆਂ ਆ। ਰੀਝ ਨਾਲ ਉਹਦੀ ਆਵਾਜ਼ ਨੂੰ ਸੁਣਨਾ। ਅਗਰ ਘਰ ਵਿੱਚ ਵੀ ਪ੍ਰਾਰਥਨਾ ਵਿੱਚ ਬੈਠੇ ਤਾਂ ਪੂਰੀ ਰੀਝ ਨਾਲ ਬਹਿਣਾ। ਬਹੁਤ ਸਾਰੇ ਲੋਕ ਆ, ਉਹਨਾਂ ਨੂੰ ਪ੍ਰਾਰਥਨਾ ਕਰਨ ਦੀ ਰੀਝ ਹੀ ਨਹੀਂ ਆਉਂਦੀ, ਉਹਨਾਂ ਦਾ ਜੀ ਨਹੀਂ ਕਰਦਾ ਪ੍ਰਾਰਥਨਾ ਕਰਨ ਨੂੰ। ਇਹਦਾ ਮਤਲਬ ਉਹਨਾਂ ਦਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਸਹੀ ਨਹੀਂ ਆ। ਉਹਨਾਂ ਦਾ ਟੈਲੀਵਿਜ਼ਨ ਦੇਖਣ ਨੂੰ ਬਹੁਤ ਜੀ ਕਰਦਾ ਆ, ਹੋਰ ਚੀਜ਼ਾਂ ਕਰਨ ਨੂੰ ਬਹੁਤ ਜੀ ਕਰਦਾ ਆ। ਜੇ ਮੋਬਾਈਲ ਹੱਥ 'ਚ ਆ ਜਾਏ, ਉਹ 3 ਘੰਟੇ ਵੀ ਲੰਘਾ ਸਕਦੇ ਆ, ਪਰ ਪ੍ਰਾਰਥਨਾ ਕਰਨ ਲੱਗਿਆ ਕੁਝ ਹੋਰ ਤਰ੍ਹਾਂ ਹੁੰਦਾ ਉਹਨਾਂ ਨੂੰ, ਉਹਨਾਂ ਨੂੰ ਰੀਝ ਨਹੀਂ ਆਉਂਦੀ। ਪਰ ਵਚਨ ਕਹਿੰਦਾ ਜੇ ਤੁਸੀਂ ਰੀਝ ਨਾਲ, ਭਾਵ ਮਨ ਲਾ ਕੇ, ਅੰਦਰ ਤੁਹਾਡੇ ਉਤਸ਼ਾਹ ਹੋਵੇ, ਚਾਹਨਾ ਹੋਵੇ, ਫਿਰ ਤੁਸੀਂ ਆਪਣੇ ਪਰਮੇਸ਼ਵਰ ਦੀ ਆਵਾਜ਼ ਸੁਣੋ। ਤੁਹਾਨੂੰ ਹੋਵੇ ਕਿ ਆਹ ਟਾਈਮ ਮੇਰਾ ਪਰਮੇਸ਼ਵਰ ਦੇ ਨਾਲ ਬਹਿਣ ਦਾ ਆ, ਮੈਂ ਸਾਰੇ ਕੰਮ 5 ਵਜੇ ਵਾਲੀ ਮੂਵੀ ਸ਼ੁਰੂ ਹੋਣ ਤੋਂ ਪਹਿਲਾਂ ਪਹਿਲਾਂ ਨਹੀਂ, ਪਰ ਮੈਂ ਆਪਣੇ ਪ੍ਰਾਰਥਨਾ ਵਾਲੇ ਟਾਈਮ ਤੋਂ ਪਹਿਲਾਂ ਪਹਿਲਾਂ ਫਿਨਿਸ਼ ਕਰਕੇ, ਡਾਈਨਿੰਗ ਟੇਬਲ ਤੇ ਖਾਣਾ ਟਕਾ ਕੇ, ਨਿਆਣਿਆਂ ਦੀਆਂ ਵਰਦੀਆਂ ਪ੍ਰੈਸ ਕਰਕੇ ਮੈਂ ਪ੍ਰਾਰਥਨਾ ਵਿੱਚ ਬਹਿਣਾ ਆ। ਇਹ ਨਾ ਹੋਵੇ ਕੋਈ ਉਦੋਂ ਮੈਨੂੰ ਉਠਾਲੇ, ਪਰ ਮੈਂ ਪਹਿਲਾਂ ਹੀ ਸਾਰੇ ਇੰਤਜ਼ਾਮ ਕਰ ਦੇਣੇ ਆ। ਇਹਦਾ ਕੀ ਮਤਲਬ ਆ? ਮੇਰੇ ਅੰਦਰ ਰੀਝ ਆ ਵੀ ਪ੍ਰਾਰਥਨਾ ਦੇ ਟਾਈਮ 'ਚ ਮੈਨੂੰ ਕੋਈ ਡਿਸਟਰਬ ਨਾ ਕਰੇ। ਪਹਿਲਾਂ ਹੀ ਨਿਆਣਿਆਂ ਨੂੰ ਕਹਿਣਾ ਵੀ ਹੁਣ ਮੈਨੂੰ ਦੱਸ ਦਿਓ ਜੋ ਚਾਹੀਦਾ, ਮੇਰੇ ਕੋਲੇ ਅੱਧਾ ਘੰਟਾ, ਪੌਣਾ ਘੰਟਾ, 2 ਘੰਟੇ ਹੈਗੇ ਆ, ਮੈਂ ਤੁਹਾਡੇ ਲਈ ਰੈਡੀ ਆ, ਜੋ ਤੁਹਾਨੂੰ ਚਾਹੀਦਾ ਮੈਂ ਤੁਹਾਡੇ ਲਈ ਕਰ ਦਿਆਂ ਜਾਂ ਕਰਦੀ ਆ। ਆਪਣੇ ਹਸਬੈਂਡ ਨੂੰ ਪੁੱਛੋ, ਆਪਣੀ ਵਾਈਫ ਨੂੰ ਪੁੱਛੋ, ਪਰ ਕਿਰਪਾ ਕਰਕੇ ਮੈਨੂੰ ਪ੍ਰਾਰਥਨਾ 'ਚ ਡਿਸਟਰਬ ਨਾ ਕਰਿਓ। ਉਹ ਸਮਾਂ ਮੇਰਾ ਕੁਆਲਿਟੀ ਟਾਈਮ ਆ। ਜੇ ਤੁਸੀਂ ਇਦਾਂ ਸਮਾਂ ਰੱਖ ਕੇ ਪ੍ਰਾਰਥਨਾ ਕਰਦੇ ਆ, ਤੁਹਾਡੀ ਹਰ ਪ੍ਰਾਰਥਨਾ ਉੱਤਰ ਲੈ ਕੇ ਆਊਗੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਹਰ ਪ੍ਰਾਰਥਨਾ, ਚਾਹੇ ਉਹ ਵੱਡੀ ਤੋਂ ਵੱਡੀ ਚੀਜ਼ ਦੇ ਲਈ ਹੋਏ, ਉਹ ਪੂਰੀ ਹੋਊਗੀ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ 'ਚ। ਪਰ ਜੇ ਤੁਸੀਂ ਬਦੋਰੁੱਤੀ ਕਰਦੇ ਆ, ਤੁਸੀਂ ਬੈਠੇ ਪ੍ਰਾਰਥਨਾ ਕਰਨ ਨੂੰ ਆ, ਧਿਆਨ ਤੁਹਾਡਾ ਬਾਹਰ ਆ, ਧਿਆਨ ਤੁਹਾਡਾ ਕੰਮ 'ਚ ਆ, ਰਸੋਈ 'ਚ ਆ, ਨਿਆਣਿਆਂ ਦੇ ਵਿੱਚ ਆ, ਖੇਤਾਂ ਵਿੱਚ ਆ, ਜਾਂ ਪਤਾ ਨਹੀਂ ਕਿੱਥੇ ਕਿੱਥੇ ਆ, ਫੇਰ ਤੁਸੀਂ ਜਿਹੜੀ ਵੀ ਪ੍ਰਾਰਥਨਾ ਕੀਤੀ ਉਹਦਾ ਕੋਈ ਰਿਜ਼ਲਟ ਨਹੀਂ ਲੈ ਸਕਦੇ।
ਰੀਝ ਨਾਲ ਕਰਨਾ ਪੈਣਾ ਆ ਤੁਹਾਨੂੰ। ਪਰਮੇਸ਼ਵਰ ਦੇ ਨਾਲ ਜਿਹੜਾ ਸਮਾਂ ਬਤੀਤ ਕਰਨਾ, ਉਹ ਰੀਝ ਨਾਲ ਹੋਣਾ ਚਾਹੀਦਾ। ਔਰ ਰੀਝ ਨਾਲ ਪਰਮੇਸ਼ਵਰ ਦੀ ਆਵਾਜ਼ ਨੂੰ ਸੁਣਨਾ ਕਿ ਅਗਰ ਪਰਮੇਸ਼ਵਰ ਦਾ ਵਚਨ ਤਾੜਨਾ ਕਰ ਰਿਹਾ ਆ ਤਾਂ ਤਾੜਨਾ ਪਿਤਾ ਕਿਹਨੂੰ ਕਰਦਾ? ਵਚਨ 'ਚ ਲਿਖਿਆ, ਜਿਹਦੇ ਬੱਚੇ ਦੇ ਨਾਲ ਪਿਤਾ ਪ੍ਰੇਮ ਕਰਦਾ, ਤਾੜਨਾ ਵੀ ਉਸੇ ਦੀ ਕਰਦਾ ਹੈ। ਤੁਸੀਂ ਗੁਆਂਢੀਆਂ ਦੇ ਨਿਆਣਿਆਂ ਨੂੰ ਝਿੜਕਦੇ ਆ, ਪਰ ਤੁਸੀਂ ਆਪਣੇ ਨਿਆਣਿਆਂ ਨੂੰ ਝਿੜਕਦੇ ਆ। ਕਿਉਂ ਝਿੜਕਦੇ ਆ? ਕਿਉਂਕਿ ਤੁਸੀਂ ਨਹੀਂ ਚਾਹੁੰਦੇ ਕਿ ਤੁਹਾਡੇ ਨਿਆਣਿਆਂ ਨੂੰ ਕੋਈ ਮਾੜਾ ਆਖੇ। ਇਸ ਲਈ ਤੁਸੀਂ ਉਹਨਾਂ ਨੂੰ ਝਿੜਕਦੇ ਕਿ ਉਹਨਾਂ ਦਾ ਸੁਧਾਰ ਹੋ ਸਕੇ ਔਰ ਲੋਕੀ ਉਹਨਾਂ ਦੀਆਂ ਸਿਫਤਾਂ ਕਰਨ। ਇਸੇ ਤਰ੍ਹਾਂ ਪਰਮੇਸ਼ਵਰ ਦਾ ਵਚਨ, ਪ੍ਰਭੂ ਆਪਣੇ ਵਚਨ ਦੇ ਰਾਹੀਂ ਸਾਡੀ ਤਾੜਨਾ ਕਰਦੇ ਆ ਕਿ ਕੋਈ ਸਾਨੂੰ ਇਹ ਨਾ ਕਵੇ, ਉਦਾਂ ਤੂੰ ਐਡੇ ਪਰਮੇਸ਼ਵਰ ਨੂੰ ਮੰਨਦਾ ਆ, ਉਦਾਂ ਤੂੰ ਹਰ ਐਤਵਾਰ ਟੱਬਰ ਸਮੇਤ ਚਰਚ ਨੂੰ ਜਾਂਦਾ ਆ, ਅਜੇ ਤੱਕ ਤੇਰੇ ਘਰ ਦਾ ਕੁਝ ਬਣਿਆ ਤਾਂ ਹੈ ਨਹੀਂ। ਉਹ ਤੁਹਾਨੂੰ ਝਿੜਕਦਾ ਆ। ਉਹ ਕਹਿੰਦਾ ਸੁਧਰੋ, ਉਹ ਕਹਿੰਦਾ ਸਮਝੋ, ਉਹ ਕਹਿੰਦਾ ਸਿੱਖੋ ਔਰ ਸਿੱਧ ਬਣੋ, ਤਾਂ ਜੋ ਸਾਡੀ ਜ਼ਿੰਦਗੀ ਦੇ ਵਿੱਚ ਪਰਮੇਸ਼ਵਰ ਦੀ ਮਹਿਮਾ ਪ੍ਰਗਟ ਹੋ ਸਕੇ ਔਰ ਲੋਕਾਂ ਦੇ ਮੂੰਹ ਬੰਦ ਹੋ ਜਾਣ, ਉਹ ਸਾਡੇ ਜੀਵਨ ਦੀਆਂ ਗਵਾਹੀਆਂ ਰਾਹੀਂ ਜਿੱਤੇ ਜਾਣ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਆਮੀਨ। ਕਹਿੰਦਾ ਤੁਸੀਂ ਰੀਝ ਨਾਲ ਯਹੋਵਾ ਆਪਣੇ ਪਰਮੇਸ਼ਵਰ ਦੀ ਆਵਾਜ਼ ਸੁਣੋਗੇ ਔਰ ਜਿਹੜਾ ਉਸ ਦੀਆਂ ਅੱਖਾਂ ਵਿੱਚ ਭਲਾ ਉਹ ਕਰੋਗੇ। ਉਹੀ ਕੰਮ ਜੇ ਤੁਸੀਂ ਕਰੋਗੇ ਜਿਹੜੇ ਪਰਮੇਸ਼ਵਰ ਦੀ ਨਿਗਾਹ ਦੇ ਵਿੱਚ ਭਲੇ ਆ। ਕਈ ਵਾਰੀ ਆਪਾਂ ਚਰਚ ਨੂੰ ਆਉਂਦੇ ਹੁੰਦੇ ਆ, ਪਰ ਆਪਾਂ ਉਦਾਂ ਦੇ ਕੰਮ ਨਹੀਂ ਕਰਦੇ ਜਿੱਦਾਂ ਦੇ ਪਰਮੇਸ਼ਵਰ ਨੂੰ ਪਸੰਦ ਆ। ਕੰਮ ਆਪਾਂ ਉਦਾਂ ਦੇ ਕਰਦੇ ਜਿਹੜੇ ਦੁਨੀਆ ਨੂੰ ਪਸੰਦ ਆ। ਕਈ ਵਾਰੀ ਆਪਾਂ ਦੁਨੀਆ ਨੂੰ ਖੁਸ਼ ਕਰਨ ਲਈ ਇਹੋ ਜਿਹੇ ਕੰਮ ਕਰ ਜਾਂਦੇ ਜਿਹੜੇ ਪਰਮੇਸ਼ਵਰ ਦੀ ਨਜ਼ਰ 'ਚ ਘਿਨਾਉਣੇ ਆ। ਜੇ ਆਪਾਂ ਇਦਾਂ ਕਰਦੇ ਆ, ਜਿਹੜੇ ਕੰਮ ਸਿਰਫ ਦੁਨੀਆ ਨੂੰ ਪਸੰਦ ਆ ਪਰ ਪਰਮੇਸ਼ਵਰ ਨੂੰ ਨਹੀਂ, ਫਿਰ ਸਾਡੀ ਜ਼ਿੰਦਗੀ ਦੇ ਵਿੱਚ ਬਰਕਤ ਨਹੀਂ ਟਿਕਦੀ, ਹੀਲਿੰਗ ਨਹੀਂ ਹੁੰਦੀ, ਮਿਰੇਕਲਸ ਨਹੀਂ ਹੁੰਦੇ, ਚਮਤਕਾਰ ਨਹੀਂ ਹੁੰਦੇ, ਛੁਟਕਾਰਾ ਨਹੀਂ ਹੁੰਦਾ। ਪਰ ਜੇਕਰ ਅਸੀਂ ਉਹ ਕੰਮ ਜਿਹੜੇ ਪਰਮੇਸ਼ਵਰ ਨੂੰ ਪਸੰਦ ਆ ਉਹ ਕਰੀਏ ਔਰ ਉਸੇ ਤਰ੍ਹਾਂ ਕਰੀਏ ਜਿੱਦਾਂ ਪਰਮੇਸ਼ਵਰ ਚਾਹੁੰਦੇ ਆ ਔਰ ਉਸ ਦੇ ਹੁਕਮਾਂ ਉੱਤੇ ਕੰਨ ਲਾਈਏ, ਜੋ ਪਰਮੇਸ਼ਵਰ ਦੇ ਹੁਕਮ ਆ, ਪਿਆਰ ਕਰਨਾ, ਦਇਆ ਕਰਨਾ, ਇੱਕ ਦੂਜੇ ਦੀ ਮਦਦ ਕਰਨਾ, ਇੱਕ ਦੂਜੇ ਦੀ ਸਹਿ ਲੈਣਾ, ਪੇਸ਼ੈਂਸ ਬਣਾ ਕੇ ਰੱਖਣਾ, ਆਗਿਆਕਾਰੀ ਵਿੱਚ ਚੱਲਣਾ, ਪਵਿੱਤਰਤਾਈ ਦੇ ਵਿੱਚ ਚੱਲਣਾ, ਪਰਮੇਸ਼ਵਰ ਦੇ ਨਾਲ ਰਿਸ਼ਤੇ ਦੇ ਵਿੱਚ ਕਾਇਮ ਰਹਿਣਾ ਔਰ ਹੋਰ ਉਹ ਸਾਰੇ ਹੁਕਮ ਜੋ ਪਰਮੇਸ਼ਵਰ ਦੇ ਵੱਲੋਂ ਆ, ਲਾਲਚ ਨਾ ਕਰ, ਜਨਾਹਕਾਰੀਆਂ ਨਾ ਕਰ, ਮੂਰਤੀ ਪੂਜਾ ਨਾ ਕਰ, ਮਾਤਾ ਪਿਤਾ ਦਾ ਅਪਮਾਨ ਨਾ ਕਰ, ਗੁਆਂਢੀ ਦੀ ਚੀਜ਼ ਅਤੇ ਤੀਵੀਂ ਦੀ ਲਾਲਸਾ ਨਾ ਕਰ, ਖੂਨ ਨਾ ਕਰ। ਉਹ ਸਾਰੇ ਹੁਕਮ ਜੋ ਪਰਮੇਸ਼ਵਰ ਦੇ ਵੱਲੋਂ ਆ, ਅਗਰ ਅਸੀਂ ਉਹਨਾਂ ਨੂੰ ਕੰਨ ਲਾ ਕੇ ਸੁਣੀਏ ਅਤੇ ਪੂਰਿਆਂ ਕਰੀਏ ਔਰ ਉਸ ਦੀਆਂ ਸਾਰੀਆਂ ਵਿਧੀਆਂ ਨੂੰ ਮੰਨੀਏ, ਤਾਂ ਜਿਹੜੀਆਂ ਬਿਮਾਰੀਆਂ ਮਿਸਰੀਆਂ ਉੱਤੇ ਪਾਈਆਂ ਆ, ਤੁਹਾਡੇ ਉੱਤੇ ਨਹੀਂ ਪਾਵੇਗਾ। ਤਾਂ ਉਹ ਬਿਮਾਰੀਆਂ ਜਿਹੜੀਆਂ ਸੰਸਾਰ ਦੇ ਲੋਕਾਂ ਵਿੱਚ ਆ, ਉਹਨਾਂ ਲੋਕਾਂ ਦੇ ਉੱਤੇ ਜਿਨ੍ਹਾਂ ਨੇ ਪਰਮੇਸ਼ਵਰ ਦੇ ਪ੍ਰੇਮ ਨੂੰ ਨਹੀਂ ਜਾਣਿਆ, ਉਹ ਬਿਮਾਰੀਆਂ ਸਾਡੇ ਉੱਤੇ ਨਹੀਂ ਰਹਿ ਸਕਦੀਆਂ, ਨਹੀਂ ਆਉਣਗੀਆਂ। ਜੇਕਰ ਉਹ ਬਿਮਾਰੀਆਂ ਰੈਗੂਲਰ ਕਬਜ਼ਾ ਕਰਕੇ ਬੈਠੀਆਂ ਆ, ਦੇਖੋ, ਖੰਘ, ਜ਼ੁਕਾਮ, ਸਿਰ ਦਰਦ, ਬੁਖਾਰ, ਇਹ ਬਿਮਾਰੀ ਨਹੀਂ ਆ, ਯਾਦ ਰੱਖੋ, ਇਹ ਬਿਮਾਰੀ ਨਹੀਂ ਆ। ਤੁਸੀਂ ਏਸੀ ਚੋਂ ਨਿਕਲੋਗੇ, ਧੁੱਪ 'ਚ ਖੜੇ ਹੋ ਜਾਓਗੇ, 5-7 ਛਿੱਕਾਂ ਉਦੋਂ ਹੀ ਆ ਜਾਣੀਆਂ, ਉਦੋਂ ਹੀ ਨੱਕ 'ਚੋਂ ਪਾਣੀ ਵਗਣਾ ਸ਼ੁਰੂ ਹੋ ਜਾਊਗਾ। ਇਹਨੂੰ ਤੁਸੀਂ ਬਿਮਾਰੀ ਨਹੀਂ ਕਹਿ ਸਕਦੇ। ਕੀ ਆ, ਤੁਸੀਂ ਤੱਤੇ ਠੰਡੇ ਹੋ ਗਏ, ਤੁਸੀਂ ਕੁਝ ਗਲਤ ਖਾ ਲਿਆ, ਤੁਹਾਡਾ ਪੇਟ ਖਰਾਬ ਹੋ ਗਿਆ, ਕੋਈ ਬਿਮਾਰੀ ਨਹੀਂ ਆ, ਇਹ ਟੈਂਪਰੇਰੀ ਚੀਜ਼ਾਂ ਆ। ਬਿਮਾਰੀਆਂ ਆ, ਤੁਸੀਂ ਦਵਾਈਆਂ ਖਾਈ ਜਾਂਦੇ ਆ, ਬੁਖਾਰ ਵਿਗੜ ਗਿਆ ਆ, ਉਹ ਹੁਣ ਜਾ ਹੀ ਨਹੀਂ ਰਿਹਾ। ਉਸ ਬੁਖਾਰ ਨੇ ਤੁਹਾਨੂੰ ਮੰਜੇ ਤੇ ਹੀ ਪਾ ਦਿੱਤਾ, ਤੁਰਨ ਫਿਰਨ ਤੋਂ ਤੁਹਾਨੂੰ ਅਸਮਰੱਥ ਕਰ ਦਿੱਤਾ, ਕੈਂਸਰ ਵਰਗੀ ਭਿਆਨਕ ਬਿਮਾਰੀ ਹੋ ਗਈ, ਏਡਜ਼ ਵਰਗੀਆਂ ਬਿਮਾਰੀਆਂ ਹੋ ਗਈਆਂ, ਜਾਂ ਹੋਰ ਲਟਰ ਪਟਰ ਜੋ ਵੀ ਗੰਦਮੰਦ ਬਿਮਾਰੀਆਂ ਆ, ਉਹ ਸਭ ਚੀਜ਼ਾਂ ਉਹ ਆ ਬਿਮਾਰੀਆਂ। ਪਰ ਅਗਰ ਅਸੀਂ ਪਰਮੇਸ਼ਵਰ ਜੀ ਦੇ ਵਚਨ ਦੇ ਅਨੁਸਾਰ ਚੱਲੂਗੇ, ਪਰ ਪ੍ਰਭੂ ਜੀ ਦੀ ਇੱਛਾ ਦੇ ਅਨੁਸਾਰ ਚੱਲੂਗੇ, ਉਹਦੇ ਵਚਨਾਂ ਤੇ ਕੰਨ ਲਾਵਾਂਗੇ, ਹੁਕਮਾਂ ਨੂੰ ਪੂਰਿਆਂ ਕਰਾਂਗੇ ਔਰ ਰੀਝ ਦੇ ਨਾਲ, ਇਹ ਗੱਲ ਯਾਦ ਰੱਖਣੀ, ਰੀਝ ਦੇ ਨਾਲ ਅਗਰ ਇਹ ਸਾਰੀਆਂ ਚੀਜ਼ਾਂ ਅਸੀਂ ਕਰਾਂਗੇ ਤਾਂ ਬਿਮਾਰੀਆਂ ਸਾਡੇ ਉੱਤੇ ਨਹੀਂ ਰਹਿਣਗੀਆਂ। ਇਹ ਪ੍ਰਭੂ ਨੇ ਕਿਹਾ, ਮੈਂ ਉਹ ਬਿਮਾਰੀਆਂ ਜਿਹੜੀਆਂ ਮੈਂ ਮਿਸਰੀਆਂ ਉੱਤੇ ਪਾਈਆਂ ਹਨ, ਤੁਹਾਡੇ ਉੱਤੇ ਨਹੀਂ ਪਾਵਾਂਗਾ। ਉਹ ਸਾਡੀ ਜ਼ਿੰਦਗੀ ਦਾ ਹਿੱਸਾ ਨਹੀਂ ਹੋਣਗੀਆਂ। ਅਗਰ ਉਹ ਪਹਿਲਾਂ ਹੈਗੀਆਂ ਆ, ਪਰ ਜਦੋਂ ਅਸੀਂ ਪਰਮੇਸ਼ਵਰ ਜੀ ਦੀ ਆਗਿਆਕਾਰੀ ਕਰਨੀ ਸ਼ੁਰੂ ਕਰ ਦਿੱਤੀ, ਪ੍ਰਭੂ ਦੇ ਵਚਨ ਦੀ ਅਧੀਨਗੀ ਦੇ ਵਿੱਚ ਆ ਗਏ, ਪ੍ਰਭੂ ਦੇ ਅਨੁਸਾਰ, ਪ੍ਰਭੂ ਜੀ ਦੇ ਮਨ ਦੇ ਅਨੁਸਾਰ ਚੱਲਣਾ ਸ਼ੁਰੂ ਕਰ ਦਿੱਤਾ, ਉਹ ਬਿਮਾਰੀਆਂ ਆਪਣੇ ਆਪ ਪਰਮੇਸ਼ਵਰ ਦੇ ਅਨੁਗ੍ਰਹਿ ਦਾ ਕਰਕੇ ਖਤਮ ਹੋਣੀਆਂ ਸ਼ੁਰੂ ਹੋ ਜਾਣਗੀਆਂ ਪ੍ਰਭੂ ਯਿਸੂ ਮਸੀਹ ਜੀ ਦੇ ਨਾਮ ਦੇ ਵਿੱਚ। ਹਾਲੇਲੂਇਆ। ਵਚਨ ਚ ਲਿਖਿਆ, ਮੈਂ ਯਹੋਵਾ ਤੁਹਾਨੂੰ ਨਰੋਇਆ ਕਰਨ ਵਾਲਾ ਹਾਂ। ਬੋਲੋ ਆਮੀਨ। ਆਮੀਨ ਕਹਿਣਾ ਸਿੱਖ ਲਓ। ਜਦੋਂ ਕੋਈ ਬਰਕਤ ਵਾਲਾ ਸ਼ਬਦ ਬੋਲਿਆ ਜਾਏ, ਕੋਈ ਆਸ਼ੀਸ਼ ਵਾਲਾ ਸ਼ਬਦ ਬੋਲਿਆ ਜਾਏ, ਕੋਈ ਸ਼ਿਫਾ ਵਾਲਾ ਸ਼ਬਦ ਬੋਲਿਆ ਜਾਏ, ਛੁਟਕਾਰੇ ਵਾਲਾ ਸ਼ਬਦ ਬੋਲਿਆ ਜਾਏ, ਭਲਾਈ ਵਾਲਾ ਸ਼ਬਦ ਬੋਲਿਆ ਜਾਏ, ਜਿਹਦੇ ਵਿੱਚ ਸਾਡਾ ਸਭਨਾਂ ਦਾ ਲਾਭ ਆ, ਉਸ ਸ਼ਬਦ ਦੇ ਪਿੱਛੇ ਬਿਨਾਂ ਕਿਸੇ ਦੇ ਕਹਿਆਂ ਪੂਰੇ ਜ਼ੋਰ ਦੇ ਨਾਲ ਆਮੀਨ ਬੋਲਿਆ ਕਰੋ।
ਕਿੱਦਾਂ? ਮੈਂ ਯਹੋਵਾ ਤੁਹਾਨੂੰ ਨਰੋਇਆ ਕਰਨ ਵਾਲਾ ਹਾਂ। ਯੈਸ, ਇਦਾਂ ਤੁਹਾਨੂੰ ਪਤਾ ਹੋਣਾ ਚਾਹੀਦਾ ਆ ਕਿ ਅਸੀਂ ਆਮੀਨ ਸ਼ਬਦ ਕਦੋਂ ਬੋਲਣਾ ਆ। ਕਿਉਂ ਅਸੀਂ ਲਾਊਡ ਕਹਿੰਦੇ ਆਮੀਨ? ਕਿਉਂ ਬਾਈਬਲ ਦੇ ਵਿੱਚ ਨਹੀਂ ਲਿਖਿਆ ਉੱਚੀ ਦੇ ਕੇ ਆਮੀਨ ਕਹੇ? ਪਰ ਜਦੋਂ ਅਸੀਂ ਕਹਿੰਦੇ ਆ ਉੱਚੀ ਦੇਣੀ ਆਮੀਨ, ਇੱਕ ਤਾਂ ਜਿਹੜਾ ਵਿਚਾਰਾ ਕੋਈ ਸੁਸਤੀ ਦੇ ਵਿੱਚ ਹੁੰਦਾ ਉਹਨੂੰ ਯਾਦ ਆ ਜਾਂਦਾ, ਨਹੀਂ ਨਹੀਂ ਮੈਂ ਸਤਸੰਗ ਵਿੱਚ ਆਇਆ ਹਾਂ, ਜਾਗਣਾ ਆ, ਕੁਝ ਸੁਣਨਾ ਆ। ਇੱਕ ਤਾਂ ਉਹਦਾ ਵੀ ਭਲਾ ਹੋ ਜਾਂਦਾ। ਦੂਜਾ, ਜਦੋਂ ਜਿੱਤ ਦਾ ਜੈਕਾਰਾ ਲਾਇਆ ਜਾਂਦਾ ਨਾ, ਉਹ ਮੂੰਹ 'ਚ ਨਹੀਂ ਲਾਇਆ ਜਾਂਦਾ, ਉਹ ਫਿਰ ਉੱਚੀ ਦੇਣੀ ਲਾਇਆ ਜਾਂਦਾ ਆ। ਔਰ ਜਦੋਂ ਅਸੀਂ ਕਹਿੰਦੇ ਆਮੀਨ, ਆਮੀਨ ਦਾ ਮਤਲਬ ਆ ਐਦਾਂ ਹੀ ਹੋਵੇ ਜੋ ਬੋਲਿਆ ਗਿਆ ਆ। ਹੁਣ ਇੱਥੇ ਲਿਖਿਆ ਮੈਂ ਤੁਹਾਨੂੰ ਨਰੋਇਆ ਕਰਨ ਵਾਲਾ, ਆਪਾਂ ਆਮੀਨ ਕਿਉਂ ਕਿਹਾ ਆ? ਕਿ ਹਾਂ ਇਦਾਂ ਹੀ ਹੋਵੇ, ਪਰਮੇਸ਼ਵਰ ਅੱਜ ਸਾਰਿਆਂ ਨੂੰ ਨਰੋਇਆ ਕਰ ਦੇਵੇ। ਆਮੀਨ, ਹਾਲੇਲੂਇਆ। ਆਓ ਅਸੀਂ ਦੇਖਦੇ ਹਾਂ ਜ਼ਬੂਰਾਂ ਦੀ ਕਿਤਾਬ, ਉਹਦਾ 103 ਨੰਬਰ ਅਧਿਆਇ ਔਰ ਉਹਦੀ 2-3 ਪੰਕਤੀ ਦੇ ਵਿੱਚ ਦੇਖਾਂਗੇ। ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ ਅਤੇ ਉਹਦੇ ਸਾਰੇ ਉਪਕਾਰ ਨਾ ਵਿਸਾਰ। ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਹੈ, ਉਹ ਸਾਰੇ ਰੋਗਾਂ ਤੋਂ ਤੈਨੂੰ ਨਰੋਇਆ ਕਰਦਾ ਹੈ। ਆਮੀਨ। ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਹੈ, ਉਹ ਸਾਰੇ ਰੋਗਾਂ ਤੋਂ ਤੈਨੂੰ ਨਰੋਇਆ ਕਰਦਾ ਹੈ। ਆਮੀਨ। ਹੁਣ ਇੱਥੇ ਸਾਨੂੰ ਵਚਨ ਸਿਖਾਉਂਦਾ ਆ, ਕਹਿੰਦਾ ਹੇ ਮੇਰੀ ਜਾਨ, ਆਪਣੇ ਮਨ ਨਾਲ ਗੱਲਾਂ ਕਰ ਰਿਹਾ ਪਰਮੇਸ਼ਵਰ ਦਾ ਦਾਸ, ਆਪਣੇ ਆਪ ਨੂੰ ਸਮਝਾਉਂਦਾ, ਕਹਿੰਦਾ ਪਰਮੇਸ਼ਵਰ ਦੀ ਵਡਿਆਈ ਕਰ, ਪਰਮੇਸ਼ਵਰ ਨੂੰ ਮੁਬਾਰਕ ਆਖ, ਉਹਦੇ ਉਪਕਾਰ ਨਾ ਵਿਸਾਰ, ਜਿੰਨੀਆਂ ਬਰਕਤਾਂ ਉਹਨੇ ਤੈਨੂੰ ਦਿੱਤੀਆਂ ਉਹਨਾਂ ਦਾ ਚੇਤਾ ਨਾ ਭੁਲਾ, ਜਿੱਦਾਂ ਉਹਨੇ ਤੈਨੂੰ ਸੰਭਾਲ ਕੇ ਰੱਖਿਆ ਚੇਤਾ ਨਾ ਭੁੱਲ, ਕਿਹੜੇ ਚਿੱਕੜ ਚ ਉਹਨੇ ਤੈਨੂੰ ਕੱਢਿਆ ਤੈਨੂੰ ਚੇਤਾ ਨਹੀਂ ਭੁੱਲਣਾ ਚਾਹੀਦਾ। ਤੂੰ ਚੇਤੇ ਰੱਖ ਜਿੱਦਣ ਤੂੰ ਆਇਆ ਸੀ ਤੇਰੇ ਕੀ ਹਾਲ ਸੀ, ਤੇ ਚੇਤੇ ਕਰ ਅੱਜ ਤੂੰ ਕਿੱਥੇ ਬੈਠਾ ਆ। ਕਹਿੰਦਾ ਉਹਦੇ ਉਪਕਾਰ ਨਾ ਵਿਸਾਰ, ਜੋ ਅਹਿਸਾਨ ਪਰਮੇਸ਼ਵਰ ਨੇ ਤੇਰੇ ਉੱਤੇ ਕੀਤੇ, ਤੂੰ ਅੱਜ ਵੀ ਜਿਉਂਦਾ ਆ, ਤੂੰ ਪਰਮੇਸ਼ਵਰ ਦਾ ਅਹਿਸਾਨਮੰਦ ਹੋ। ਤੈਨੂੰ ਪਰਮੇਸ਼ਵਰ ਨੇ ਧੀਆਂ ਪੁੱਤ ਦਿੱਤੇ ਆ, ਇਹ ਉਪਕਾਰ ਆ ਪਰਮੇਸ਼ਵਰ ਦਾ। ਕਹਿੰਦਾ ਤੂੰ ਅਹਿਸਾਨਮੰਦ ਹੋ ਉਹਦਾ, ਉਹਨੂੰ ਮੁਬਾਰਕ ਕਹਿ, ਉਹਨੂੰ ਕਹਿ ਪ੍ਰਭੂ ਤੂੰ ਮਹਿਮਾ ਦੇ ਯੋਗ ਆ, ਤੂੰ ਮੈਨੂੰ ਬਾਂਝ ਨਹੀਂ ਰੱਖਿਆ, ਤੂੰ ਮੈਨੂੰ ਸੁੱਕਾ ਰੁੱਖ ਨਹੀਂ ਰੱਖਿਆ, ਪਰ ਤੂੰ ਮੈਨੂੰ ਫਲਦਾਰ ਬਣਾਇਆ ਆ। ਤੂੰ ਧੰਨਵਾਦ ਕਰ ਕਿ ਮੇਰੇ ਸਿਰ ਦੇ ਉੱਤੇ ਛੱਤ ਆ, ਤੂੰ ਧੰਨਵਾਦ ਕਰ ਕਿ ਮੇਰੇ ਤਨ ਉੱਤੇ ਕੱਪੜੇ ਆ, ਤੂੰ ਧੰਨਵਾਦ ਕਰ ਕਿ ਮੇਰੀ ਥਾਲੀ ਦੇ ਵਿੱਚ ਭੋਜਨ ਆ, ਤੂੰ ਧੰਨਵਾਦ ਕਰ ਕਿ ਕੋਈ ਤੈਨੂੰ ਪੁੱਛਣ ਗਿੱਛਣ ਵਾਲਾ ਆ, ਤੂੰ ਧੰਨਵਾਦ ਕਰ ਕਿ ਪਰਮੇਸ਼ਵਰ ਨੇ ਤੈਨੂੰ ਚੁਣ ਲਿਆ ਆ, ਤੂੰ ਧੰਨਵਾਦ ਕਰ ਕਿ ਪਰਮੇਸ਼ਵਰ ਨੇ ਤੈਨੂੰ ਇੱਕ ਅੱਛੀ ਕਲੀਸਿਆ ਦਾ ਅੰਗ ਬਣਾਇਆ, ਤੂੰ ਧੰਨਵਾਦ ਕਰ ਕਿ ਪਰਮੇਸ਼ਵਰ ਨੇ ਤੈਨੂੰ ਆਪਣਾ ਪੁੱਤ ਤੇ ਧੀ ਬਣਾ ਲਿਆ, ਤੂੰ ਧੰਨਵਾਦ ਕਰ ਪਰਮੇਸ਼ਵਰ ਨੇ ਇੱਕ ਅੱਛਾ ਚਰਵਾਹਾ ਤੇਰੇ ਲਈ ਠਹਿਰਾਇਆ ਆ। ਹੇ ਮੇਰੀ ਜਾਨ, ਯਹੋਵਾ ਨੂੰ ਮੁਬਾਰਕ ਆਖ ਅਤੇ ਉਹਦੇ ਕੀਤੇ ਕੰਮ ਨਾ ਵਿਸਾਰ। ਕਹਿੰਦਾ ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਆ। ਕਿਸੇ ਇੱਕ ਨੂੰ ਨਹੀਂ, ਦੋ ਨੂੰ ਨਹੀਂ, ਸਾਰੀਆਂ। ਜਦੋਂ ਤੋਂ ਲੈ ਕੇ ਬੁਰਾਈ ਕਰਨੀ ਸ਼ੁਰੂ ਕੀਤੀ, ਬਚਪਨ ਦੇ ਵਿੱਚ, ਜਵਾਨੀ ਦੇ ਵਿੱਚ, ਜੋਸ਼ ਦੇ ਵਿੱਚ, ਹੋਸ਼ ਦੇ ਵਿੱਚ, ਮਦਹੋਸ਼ੀ ਦੇ ਵਿੱਚ, ਬਜ਼ੁਰਗੀ ਦੇ ਵਿੱਚ, ਸਮੱਸਿਆ ਦੇ ਵਿੱਚ, ਮਜਬੂਰ ਹੋ ਕੇ, ਜਾਂ ਧਨ ਦੇ ਜ਼ੋਰ ਦੇ ਨਾਲ, ਜਾਂ ਰੁਤਬੇ ਦੇ ਜ਼ੋਰ ਦੇ ਨਾਲ, ਜਾਂ ਹੁਸਨ ਦੇ ਜ਼ੋਰ ਦਾ ਕਰਕੇ, ਕਿਸੇ ਵੀ ਤਰੀਕੇ ਦੇ ਨਾਲ ਕੋਈ ਵੀ ਬੁਰਾਈ ਕੀਤੀ, ਕੋਈ ਵੀ ਪਾਪ ਕੀਤਾ, ਪਰ ਅਗਰ ਤੂੰ ਅੱਜ ਇਹ ਮੰਨ ਲਿਆ ਕਿ ਮੈਂ ਪਾਪੀ ਤੇ ਗੁਨਾਹਗਾਰ ਹਾਂ, ਕਹਿੰਦਾ ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ, ਜਿਹੜੀਆਂ ਤੂੰ ਸੋਚਦਾ ਕਿ ਪਤਾ ਨਹੀਂ ਇਹ ਮਾਫ ਹੋ ਸਕਦੀਆਂ ਕਿ ਨਹੀਂ, ਮੈਂ ਤੇ ਆਪਣੇ ਪਿਤਾ ਨੂੰ ਧੋਖਾ ਦਿੱਤਾ, ਮੈਂ ਆਪਣੀ ਘਰ ਵਾਲੀ ਨੂੰ ਧੋਖਾ ਦਿੱਤਾ, ਮੈਂ ਆਪਣੇ ਘਰ ਵਾਲੇ ਨੂੰ ਧੋਖਾ ਦਿੱਤਾ, ਕੁਛ ਵੀ ਬੁਰਾਈ, ਪਰ ਕਹਿੰਦਾ ਉਹ ਤੇਰੀਆਂ ਸਾਰੀਆਂ ਬੁਰਾਈਆਂ ਨੂੰ ਖਿਮਾ ਕਰਦਾ ਆ। ਇੰਨਾ ਵੱਡਾ ਦਿਲ ਆ ਪਰਮੇਸ਼ਵਰ ਦਾ, ਮਾਫ ਕਰਦਾ ਆ ਤੇ ਸਾਰੇ ਹੀ ਰੋਗਾਂ ਤੋਂ, ਕੱਲੀ ਸਿਰ ਪੀੜ ਤੋਂ ਨਹੀਂ, ਸਿਰਫ ਚਮੜੀ ਦੀਆਂ ਬਿਮਾਰੀਆਂ ਤੋਂ ਨਹੀਂ, ਸਿਰਫ ਟੁੱਟੀਆਂ ਭੱਜੀਆਂ ਹੱਡੀਆਂ ਤੋਂ ਨਹੀਂ, ਪਰ ਸਾਰੀਆਂ ਬਿਮਾਰੀਆਂ ਤੋਂ ਤੈਨੂੰ ਨਰੋਇਆ ਕਰਦਾ ਆ। ਹਾਲੇਲੂਇਆ। ਇਸ ਲਈ ਸਾਨੂੰ ਪਰਮੇਸ਼ਵਰ ਦੇ ਅਹਿਸਾਨਮੰਦ ਰਹਿਣ ਦੀ ਜ਼ਰੂਰਤ ਆ। ਅਗਰ ਅਸੀਂ ਚਾਹੁੰਦੇ ਆ ਕਿ ਅਸੀਂ ਨਰੋਏ ਰਹੀਏ, ਅਗਰ ਅਸੀਂ ਚਾਹੁੰਦੇ ਆ ਕਿ ਹਰ ਰੋਜ਼ ਜਿਹੜੀਆਂ ਛੋਟੀਆਂ-ਮੋਟੀਆਂ ਗਲਤੀਆਂ ਅਣਜਾਣਪੁਣੇ ਵਿੱਚ ਵੀ ਸਾਡੇ ਕੋਲੋਂ ਹੋ ਜਾਂਦੀਆਂ, ਉਹ ਵੀ ਬਖਸ਼ੀਆਂ ਜਾਣ, ਮਿਟਾਈਆਂ ਜਾਣ ਔਰ ਉਹ ਪਾਪ ਮਾਫ ਹੋ ਜਾਣ, ਤਾਂ ਸਾਨੂੰ ਹਰ ਰੋਜ਼ ਪਰਮੇਸ਼ਵਰ ਦੀ ਮਹਿਮਾ ਕਰਨੀ ਆ ਔਰ ਜਿੰਨੇ ਉਪਕਾਰ ਪਰਮੇਸ਼ਵਰ ਨੇ ਕੀਤੇ ਆ ਉਹਨਾਂ ਦੇ ਲਈ ਧੰਨਵਾਦ ਕਰਨਾ ਹੈ। ਬਹੁਤ ਸਾਰੇ ਲੋਕ ਉਹ ਕਹਿੰਦੇ ਸਾਡੇ ਕੋਲੋਂ ਤਾਂ 10 ਮਿੰਟ ਦੇ ਬਾਅਦ ਚ ਪ੍ਰਾਰਥਨਾ ਹੀ ਮੁੱਕ ਜਾਂਦੀ ਆ, ਤੁਸੀਂ ਕਹਿੰਦੇ ਘੰਟਾ ਘੰਟਾ ਕੀ ਬੋਲੀ ਜਾਈਏ, ਕੀ ਬੋਲੀਏ ਅਸੀਂ ਪ੍ਰਾਰਥਨਾ 'ਚ? ਮੈਂ ਉਹਨਾਂ ਨੂੰ ਕਹਿੰਦੀ ਆ ਤੁਸੀਂ ਆਪਣੇ ਘਰ ਨੂੰ ਦੇਖੋ ਚਾਰ ਚੁਫੇਰਿਓਂ, ਜੋ ਕੁਝ ਨਜ਼ਰ ਆਉਂਦਾ ਬੋਲਣਾ ਸ਼ੁਰੂ ਕਰ ਦਿਓ ਤੇ ਧੰਨਵਾਦ ਕਰਨਾ ਸ਼ੁਰੂ ਕਰ ਦਿਓ। ਉਹਨਾਂ ਚੋਂ ਇੱਕ ਵੀ ਚੀਜ਼ ਤੁਸੀਂ ਆਪਣੇ ਜ਼ੋਰ ਨਾਲ ਨਹੀਂ ਬਣਾਈ, ਇੱਕ ਇੱਕ ਚੀਜ਼ ਮੇਰੇ ਪਰਮੇਸ਼ਵਰ ਦੀ ਰਹਿਮਤ ਨਾਲ ਤੁਹਾਨੂੰ ਦਿੱਤੀ ਗਈ ਹੈ। ਤੁਹਾਡਾ